ਪੰਜਾਬੀ ਗਾਇਕ ਅੱਜ ਮਲਕੀਤ ਸਿੰਘ ਸੱਚਖੰਡ ਸ੍ਰੀ darbar sahib ਨਤਮਸਤਕ ਹੋਣ ਵਾਸਤੇ ਪਹੁੰਚੇ ਨੇ। ਹਾਲਾਂਕਿ ਉਹਨਾਂ ਵੱਲੋਂ ਇਸ ਤੋਂ ਬਾਅਦ ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਜਾ ਕੇ ਜਿਹੜਾ ਹੈ ਜਾਇਜ਼ਾ ਲਿੱਤਾ ਜਾਵੇਗਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪੰਜਾਬੀ ਬਾਲੀਵੁੱਡ ਸਿੰਗਰਸ ਜਿਨ੍ਹਾਂ ਵੱਲੋਂ ਜਿਹੜੀ ਹੈ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਲੋਕਾਂ ਦੀ ਜਿਹੜੀ ਹੈ ਉਹ ਮਦਦ ਜਿਹੜੀ ਹੈ ਉਹ ਕੀਤੀ ਗਈ, ਚਾਹੇ ਉਹ ਮਾਲੀ ਮਦਦ ਹੋਵੇ, ਚਾਹੇ ਉਹ ਦੂਸਰੀ ਮਦਦ ਹੋਵੇ। ਲੇਕਿਨ ਲਗਾਤਾਰ ਹੀ ਪੰਜਾਬੀ ਗਾਇਕਾਂ ਨੇ ਜਿਸ ਤਰ੍ਹਾਂ ਦਾ ਆਪਣਾ ਰੋਲ ਅਦਾ ਕੀਤਾ, ਉਸ ਨੂੰ ਵੇਖਦੇ ਹੋਏ ਪੰਜਾਬ ਜਿਹੜਾ ਹੈ ਹਰ ਇੱਕ ਗਾਇਕ ਨੂੰ ਜਿਹੜਾ ਸਲੂਟ ਕਰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੋ ਮਲਕੀਤ ਸਿੰਘ ਨੇ, ਉਹਨਾਂ ਵੱਲੋਂ ਸੱਚਖੰਡ ਸ੍ਰੀ darbar sahib ਨਤਮਸਤਕ ਹੋਇਆ ਗਿਆ। ਗੱਲਬਾਤ ਵੀ ਕਰਾਂਗੇ, ਜਾਣਨ ਦੀ ਵੀ ਕੋਸ਼ਿਸ਼ ਕਰਾਂਗੇ, ਕਿਉਂਕਿ ਲਗਾਤਾਰ ਹੀ ਵਿਦੇਸ਼ ਦੀ ਧਰਤੀ ਤੇ ਸਨ। ਵਿਦੇਸ਼ ਦੀ ਧਰਤੀ ਤੋਂ ਹੋਣ ਤੋਂ ਬਾਅਦ ਜਿਹੜਾ ਹੈ ਉਹਨਾਂ ਵੱਲੋਂ ਇੱਥੇ ਜਿਹੜਾ ਹੈ ਪਹੁੰਚਿਆ ਗਿਆ ਹੈ ਔਰ ਬਹੁਤ ਵੱਡੀ ਗੱਲ ਹੈ, ਕਿਉਂਕਿ ਪੰਜਾਬੀ ਗਾਇਕ ਜਿਹੜੇ ਨੇ ਉਹ ਇੱਥੇ ਲਗਾਤਾਰ ਹੀ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਮਲਕੀਤ ਸਿੰਘ ਜੀ, ਅੱਜ ਵਿਦੇਸ਼ ਦੀ ਧਰਤੀ ਤੋਂ ਵਾਪਸ ਇੱਥੇ ਪਹੁੰਚੇ ਹੋ, ਕੀ ਕਹਿਣਾ ਚਾਹੋਗੇ? ਖਾਸ ਤੌਰ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਵੀ ਜਾਓਗੇ ਤੁਸੀਂ?
ਹਾਂ ਬਿਲਕੁਲ ਜੀ, ਮੈਂ ਇੱਥੇ ਸਰਬੱਤ ਦੇ ਭਲੇ ਦੀ ਅਰਦਾਸ ਕਰਨਾ। ਵਾਹਿਗੁਰੂ ਹਮੇਸ਼ਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਨੂੰ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦੇ ਪਸ਼ੂ ਮਰ ਗਏ, ਜਿਨ੍ਹਾਂ ਦੇ ਹੋਰ ਬਹੁਤ ਸਾਰੇ ਨੁਕਸਾਨ ਹੋਏ, ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ 'ਚ ਬਖਸ਼ੇ, ਵਾਹਿਗੁਰੂ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਜਲਦੀ ਤੋਂ ਜਲਦੀ, ਅਰਦਾਸ ਤੋਂ ਉੱਪਰ ਦੀ ਮੇਰੇ ਹਿਸਾਬ ਨਾਲ ਕੋਈ ਜਲਦੀ ਹੋ ਸਕਦੀ। ਜਦੋਂ ਆਪਾਂ ਅਰਦਾਸ ਕਰਦੇ ਹਾਂ ਤੇ ਉਹ ਪੈਸੇ ਤੋਂ ਵੀ ਉੱਪਰ ਦੀ ਹੈ। ਸੋ ਮੈਂ ਤਾਂ ਸੋਚਦਾ ਵੀ ਇਸ ਕਰਕੇ ਮੈਂ ਇੱਥੇ ਮੱਥਾ ਟੇਕਣਾ।
ਜੀ। ਮਲਕੀਤ ਜੀ, ਜਿਸ ਤਰ੍ਹਾਂ ਦਾ ਪੰਜਾਬ ਦੇ ਪੰਜਾਬੀ ਇੰਡਸਟਰੀ ਨੇ ਸਾਥ ਦਿੱਤਾ ਇਸ ਵਾਰ, ਵੇਖਣ ਵਾਲਾ ਸੀ, ਮਾਈਂਡ ਬਲੋਇੰਗ ਸੀਗਾ, ਸਾਰੇ ਲੋਕ ਇਕੱਠੇ ਹੋ ਗਏ। ਕੀ ਲੱਗਦਾ ਇਹ ਪੰਜਾਬ ਹੈ ਜਿਹਨੂੰ ਹਮੇਸ਼ਾ ਉੜਦਾ ਪੰਜਾਬ ਕਿਹਾ ਜਾਂਦਾ ਸੀ, ਲੇਕਿਨ ਹੁਣ ਐਗਜ਼ਾਮਪਲ ਸੈੱਟ ਕਰਕੇ ਰੱਖ
ਯਾਰ ਸਾਡਾ ਪੰਜਾਬ ਆ ਤੇ ਪੰਜਾਬ ਇਕੱਠਾ ਨਹੀਂ ਹੋਊਗਾ ਤਾਂ ਇਹ ਤਾਂ ਲੋਕਾਂ ਦੀ ਹੈਲਪ ਕਰਨ ਲਈ ਜੰਮਿਆ। ਮੈਨੂੰ ਲੱਗਦਾ ਵਾਹਿਗੁਰੂ ਨੇ ਸਾਡਾ ਜ਼ਿੰਮੇਵਾਰੀ ਇਹ ਲਾਈ ਆ ਵੀ ਕਿਸੇ ਹੋਰ ਸਟੇਟ 'ਚ ਵੀ ਕੋਈ ਗੱਲ ਹੁੰਦੀ ਹੈ ਤਾਂ ਅਸੀਂ ਤਾਂ ਟਰੈਕਟਰ ਟਰਾਲੀਆਂ ਲੈ ਕੇ ਭਰ ਕੇ ਚੱਲ ਜਾਂਦੇ ਹਾਂ। ਇਹ ਸਾਨੂੰ ਪੰਜਾਬੀਆਂ ਨੂੰ ਬਖਸ਼ਿਸ਼ ਹੈ ਵਾਹਿਗੁਰੂ ਵੱਲੋਂ। ਸੋ ਉਹਦੇ ਕਰਕੇ ਇਹ ਤਾਂ ਹੁਣ ਸਾਡੇ ਆਪਣੇ ਭੈਣ ਭਰਾਵਾਂ 'ਤੇ ਮੁਸੀਬਤ ਸੀ ਔਰ ਹੈ, ਅਸੀਂ ਉਹਨੂੰ ਪ੍ਰੋਪਰਲੀ ਜਿਹੜੇ ਪੰਜਾਬੀ ਆ ਉਹ ਸਾਰੇ ਇਕੱਠੇ ਹੋਏ ਆ ਤੇ ਬਾਹਰ ਵੀ ਜਿੰਨੇ ਜਿੰਨੇ ਵੀ ਸਾਡੇ ਹੈਗੇ ਆ NRI ਭਰਾ, ਵੀਰ ਭਰਾ, ਉਹ ਰੇਡੀਓ 'ਤੇ ਕੀ, ਟੈਲੀਵਿਜ਼ਨ 'ਤੇ ਕੀ, ਹੋਰ ਸਾਰੇ ਮਤਲਬ ਆਪੋ ਆਪਣੇ ਸ਼ਰਧਾ ਮੁਤਾਬਕ ਜੋ ਵੀ ਦੇ ਰਹੇ ਆ ਕਿ ਉਹ ਭੈਣ ਭਰਾਵਾਂ ਨੂੰ ਸਹੀ ਤਰੀਕੇ ਨਾਲ ਉੱਥੇ ਮਾਇਆ ਪਹੁੰਚਣੀ ਚਾਹੀਦੀ।
ਰਿਲੀਫ ਜਿਹੜੀ ਆ ਉਹ ਤੁਸੀਂ ਵੀ ਲੈ ਕੇ ਪਹੁੰਚੇ ਹੋ, ਤੁਸੀਂ ਵੀ ਜਾਓਗੇ ਹੜ੍ਹ ਪ੍ਰਭਾਵਿਤ ਇਲਾਕੇ 'ਚ?
ਹਾਂ ਬਿਲਕੁਲ, ਅਸੀਂ ਇੱਥੇ ਟੀਮਾਂ ਬਣਾਤੀਆਂ ਆਪਣੀਆਂ ਔਰ ਉਹ ਸਾਰਾ ਕੁਝ ਦੇਖਣਗੀਆਂ। ਮੈਂ ਤਾਂ ਹਾਲੇ ਆਇਆ, ਹੁਣ ਮੈਂ ਵੀ ਜਾ ਕੇ ਦੇਖਦਾ ਪਹਿਲਾਂ ਕਿ ਕਿੱਥੇ ਕਿੱਥੇ, ਕਿਉਂਕਿ ਜਿਵੇਂ ਤੁਸੀਂ ਦੱਸ ਰਹੇ ਕਿ ਜਥੇਦਾਰ ਸਾਹਿਬ ਨੇ ਕਿਹਾ ਕਿ ਮਤਲਬ ਹਨਾ ਕੁਛ ਬਣਾਇਆ, ਵਧੀਆ ਗੱਲ ਹੈ।
ਹੋਟਲ ਬਣਾ ਦਿੱਤਾ, ਹਾਂਜੀ ਜੀ
ਇੱਦਾਂ ਦੀਆਂ ਤੁਹਾਨੂੰ ਜਿਹੜੀਆਂ ਧਾਰਮਿਕ ਜਥੇਬੰਦੀਆਂ ਜਾਂ ਤੁਹਾਡੇ ਜਿਹੜੇ ਲੀਡਰ ਨੇ ਜਾਂ ਸਾਡੇ ਹੋਰ ਅੱਗੇ ਆਉਣੇ ਚਾਹੀਦੇ ਨੇ। ਔਰ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰੂੰਗਾ, ਭਗਵੰਤ ਮਾਨ ਸਾਡੇ ਛੋਟੇ ਵੀਰ ਨੇ, ਉਹ ਵੀ ਬਹੁਤ ਸੋਹਣਾ ਸਾਰਾ ਕੁਝ, ਬਹੁਤ ਸੋਹਣੀ ਸਰਕਾਰ ਵਧੀਆ ਕੰਮ ਕਰ ਰਹੀ ਹੈ।
ਜੀ, ਜੀ।
ਔਰ ਆਉਣ ਵਾਲੇ ਸਮੇਂ 'ਚ ਹੋਰ ਲੋਕਾਂ ਦੇ ਨੇੜੇ ਹੋ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਜਾਣ। ਲੋਕ ਮੈਨੂੰ ਲੱਗਦਾ ਇਸ ਵੇਲੇ ਕੋਈ ਵੀ NRI ਜਿਹੜਾ ਜਿਹਦੀ ਅੱਖ 'ਚੋਂ ਪਾਣੀ ਨਾ ਗਿਆ ਹੋਵੇ। ਜਦੋਂ ਮੈਂ ਤਾਂ ਦੱਸਦਾ ਕਿ ਸਾਨੂੰ ਤਾਂ ਸੁਪਨੇ ਵੀ ਪੰਜਾਬ ਦੇ ਆਉਂਦੇ ਸਾਨੂੰ, ਮਤਲਬ ਜਦੋਂ ਉੱਥੇ ਬੈਠੇ ਆ, ਕਿਉਂਕਿ ਉੱਥੋਂ ਦੇ ਸਾਨੂੰ 40-40 ਸਾਲ ਹੋ ਗਿਆ, ਪਰ ਸੁਤਾ ਤਾਂ ਸਾਡੀ ਇੱਥੇ ਰਹਿੰਦੀ ਹੈ। ਸਾਡੇ ਭੈਣ ਭਰਾ ਇੱਥੇ ਨੇ, ਸਾਡੇ ਇੱਥੇ ਮਤਲਬ ਇੱਥੋਂ ਪੜ੍ਹ ਕੇ ਗਏ ਆ, ਸਾਡੀਆਂ ਜੜ੍ਹਾਂ ਇੱਥੇ ਨੇ। ਸੋ ਉਹਦੇ ਕਰਕੇ ਸਾਡਾ ਜਿਹੜਾ ਕਲਚਰ ਸਾਰਾ ਕੁਝ ਇੱਥੇ ਆ। ਤੇ ਜਦੋਂ ਇੱਥੋਂ ਕੋਈ ਚੰਗੀ ਘਟਨਾ ਹੁੰਦੀ ਆ, ਬਹੁਤ ਚੰਗਾ ਲੱਗਦਾ, ਪਰ ਜਦੋਂ ਮਾੜੀ ਘਟਨਾ ਹੁੰਦੀ, ਹਰ ਜਿਹੜਾ NRI ਉਹ ਬਾਰ-ਬਾਰ ਫੋਨ ਕਰਕੇ ਵੇਖਦਾ, ਆਪਣੇ ਘਰਦਿਆਂ ਨੂੰ ਪਤਾ ਕਰਦਾ। ਹਾਲਾਂਕਿ ਸਾਡੇ ਜਲੰਧਰ ਵਾਲੇ ਪਾਸੇ ਘੱਟ ਆਇਆ ਪਾਣੀ, ਨਹੀਂ ਆ ਥੋੜ੍ਹਾ ਹੋਇਆ।
ਜੀ।
ਸਾਨੂੰ ਮੈਂ ਆਣ ਕੇ ਮੈਨੂੰ ਇਹ ਲੱਗ ਰਿਹਾ ਸੀ ਵੀ ਕਨੀ ਸਾਡੇ ਪਿੰਡ ਵੀ ਬਹੁਤ ਪਾਣੀ ਆਇਆ ਹੋਣਾ ਜਾਂ ਕਿੱਦਾਂ ਇੱਦਾਂ ਹੋਈ ਹੋਣੀ ਹੈ, ਕਿਉਂਕਿ ਇੱਕ ਦਿਮਾਗ 'ਚ ਫਿਲਮ ਬਣ ਜਾਂਦੀ ਨਾ। ਸੋ ਬਹੁਤ ਸਾਰੇ ਜਿਹੜੇ ਸਾਰੇ ਲੋਕ ਆ ਉਹ ਬਹੁਤ ਫਿਕਰਮੰਦ ਬਾਹਰ ਵੀ ਨੇ। ਤੇ ਬਾਕੀ ਮੈਂ ਜਿਹੜੇ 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 ਹੜ੍ਹ ਪੀੜਤ ਕਹਿ ਸਕਦੇ ਹਾਂ ਆਪਾਂ, ਜਿਹੜੇ ਜਿਹੜੇ ਜਿੱਥੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਅਸੀਂ ਤੁਹਾਡੇ ਨਾਲ ਹੀ ਖੜ੍ਹੇ ਹਾਂ ਔਰ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।
ਜਿਸ ਤਰ੍ਹਾਂ ਕਿ ਹੁਣ ਥਰਡ ਫੇਜ਼ ਸ਼ੁਰੂ ਹੋਏਗਾ ਜੀ, ਮੈਡੀਸਨ ਦਾ ਫੇਜ਼ ਸ਼ੁਰੂ ਹੋਏਗਾ ਹੁਣ, ਕਿਉਂਕਿ ਪਹਿਲਾਂ ਪਾਣੀ ਤੋਂ ਲੜਨ ਦੀ ਜ਼ਰੂਰਤ ਸੀਗੀ, ਉਸ ਤੋਂ ਬਾਅਦ ਜਾਨਵਰਾਂ ਨੂੰ ਬਚਾਉਣ ਦੀ ਜ਼ਰੂਰਤ ਸੀਗੀ, ਹੁਣ ਥਰਡ ਫੇਜ਼ ਜਿਹੜਾ ਵਾ ਜੀ ਮੈਡੀਸਨ ਦਾ ਆਏਗਾ ਕਿ ਜਦੋਂ ਕਿ ਬਿਮਾਰੀਆਂ ਫੈਲਣਗੀਆਂ, ਸਪਰੈਡ ਹੋਣਗੀਆਂ। ਤੁਹਾਨੂੰ ਲੱਗਦਾ ਕਿ ਉਸ ਟਾਈਮ ਤੇ ਪੰਜਾਬੀ ਇੰਡਸਟਰੀ ਜਿਹੜੀ ਆ ਉਹ ਜ਼ਰੂਰ ਸਾਥ ਦਿੰਦੀ ਹੋਈ ਨਜ਼ਰ ਆਏਗੀ?
ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਤੁਸੀਂ ਇਕੱਲੇ ਪੰਜਾਬੀ ਇੰਡਸਟਰੀ ਤੇ ਨਾ ਨਿਰਭਰ ਕਰੋ, ਮੈਨੂੰ ਲੱਗਦਾ ਸਾਰੇ ਹੋਰ ਬਿਜ਼ਨਸਮੈਨ ਵੀ ਆਉਣੇ ਚਾਹੀਦੇ ਆ।
ਬਾਲੀਵੁੱਡ ਨੇ ਵੀ ਕਾਫੀ ਕੀਤਾ ਜੀ।
ਨਹੀਂ, ਬਾਲੀਵੁੱਡ ਵੀ, ਸਾਡੇ ਹੋਰ ਕਿਸਾਨ ਭਰਾ ਵੀ ਬਹੁਤ ਸਰਦੇ ਨੇ, ਮਤਲਬ ਸਾਰੇ ਹੀ ਥੋੜ੍ਹਾ ਹੁਣ ਮਤਲਬ ਕਿਤੇ ਪਾਣੀ ਆਇਆ ਆ, ਬਾਕੀ ਦੇ ਤਾਂ ਖੜੇ ਹੀ ਆ ਸਾਰੇ, ਖੜੇ ਵੀ ਆ ਨਾਲ।
ਜੀ।
ਤੇ ਜਿਹੜੇ ਜਿੰਨੇ ਬਿਜ਼ਨਸਮੈਨ ਆ ਉਹਨਾਂ ਨੂੰ ਵੀ ਆਉਣਾ ਚਾਹੀਦਾ। ਹੋਰ ਲੋਕਾਂ ਕੋਲ ਮਿਲੀਅਨਰ ਬੰਦੇ ਇੱਥੇ ਨੇ, ਬਾਹਰ ਵੀ ਨੇ। ਸੋ ਮਤਲਬ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਕਹਿੰਦੇ ਨੀ ਤੁਪਕਾ ਤੁਪਕਾ ਜੋੜ ਕੇ ਸਮੁੰਦਰ ਬਣਦਾ। ਤੇ ਸਾਰਿਆਂ ਨੂੰ ਜਦੋਂ ਆਪਾਂ ਨੂੰ ਪਤਾ ਹੈ ਵੀ ਇੱਥੇ ਕੋਈ ਪ੍ਰੋਬਲਮ ਹੈਗੀ ਆ, ਤੇ ਉਹਨੂੰ ਸੇਵਾ ਦੇ ਵਿੱਚ ਸਾਰਿਆਂ ਨੂੰ ਹਿੱਸਾ ਦੇਣਾ ਚਾਹੀਦਾ।
ਮੈਨੇਜਮੈਂਟ ਲੱਗਦਾ ਵਧੀਆ ਹੋਣੀ ਚਾਹੀਦੀ ਹੈ, ਜਿਸ ਤਰ੍ਹਾਂ ਜਥੇਦਾਰ ਸਾਹਿਬ ਨੇ ਕੀਤਾ ਕਿ ਇੱਕ ਪੋਰਟਲ ਸ਼ੁਰੂ ਕਰਤਾ, ਲੱਗਦਾ ਇਸ ਤਰ੍ਹਾਂ ਦੀ ਮੈਨੇਜਮੈਂਟ ਚਾਹੀਦੀ ਸੀ?
ਬਿਲਕੁਲ ਆਉਣੀ ਚਾਹੀਦੀ। ਸਾਡੀਆਂ ਧਾਰਮਿਕ ਸੰਸਥਾਵਾਂ ਨੂੰ ਮੂਹਰੇ ਆਉਣਾ ਚਾਹੀਦਾ। ਸਾਡੀ ਪੰਜਾਬ ਗੌਰਮੈਂਟ ਨੂੰ ਆਪਣੇ ਕੋਈ ਨੁਮਾਇੰਦੇ ਜਾਂ ਕੋਈ ਵਧੀਆ ਤਰੀਕੇ ਨਾਲ ਕਰਨਾ ਚਾਹੀਦਾ, ਕੋਈ ਸਰਵੇ ਕਰਕੇ ਕੋਈ ਸਿਚੁਏਸ਼ਨ ਇੱਦਾਂ ਦੀ ਦੱਸਣ ਕਿ ਯਾਰ ਆਹ ਵਾਕਈ ਬੰਦੇ ਜਿਹੜੇ ਆ ਇਹ ਪ੍ਰਭਾਵਿਤ ਨੇ ਤੇ ਇਹਨਾਂ ਇਹਨਾਂ ਦੀ ਤੁਸੀਂ ਹੈਲਪ ਕਰੋ ਜਾਂ ਇਹਨਾਂ ਇਹਨਾਂ ਤੱਕ ਜਿਹੜੀ ਪਹੁੰਚਣੀ ਚਾਹੀਦੀ ਆ।
ਜੀ। ਜੀ।
ਕਿਸੇ ਦਾ ਕੋਠਾ ਡਿੱਗ ਪਿਆ, ਕਿਸੇ ਦੀ ਕੋਈ ਮਤਲਬ ਕੋਈ ਨੁਕਸਾਨ ਹੋ ਗਿਆ, ਕਿਸੇ ਦੇ ਪਸ਼ੂ ਚਲੇ ਗਏ, ਗੱਲ ਪਤਾ ਕੀ ਆ, ਉਹਨਾਂ ਨੂੰ ਥੋੜ੍ਹੀ ਥੋੜ੍ਹੀ ਮਦਦ ਮਿਲ ਜਾਏ, ਉਹ ਪੈਰੀਂ ਉੱਠ ਖੜੋਣਗੇ।
ਜੀ। ਜੀ।
ਉਹਨਾਂ ਨੂੰ ਲੱਗੂ ਕਿ ਯਾਰ ਸਾਡੇ ਪਿੱਛੇ ਵੀ ਕੋਈ ਭੈਣ ਭਰਾ ਸਾਡੇ ਖੜ੍ਹੇ ਆ। ਪਰ ਕਈ ਜਿੱਦਾਂ ਨਜਾਇਜ਼ ਹੀ ਫਾਇਦਾ ਲਈ ਜਾਂਦੇ ਆ, ਪਰ ਉਹ ਉਹਨਾਂ ਤੋਂ ਹਟ ਕੇ ਗੌਰਮੈਂਟ ਨੂੰ, ਸਾਡੇ ਪੰਜਾਬੀਆਂ ਨੂੰ, ਮੈਂ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਨਾ ਚਾਹੂੰਗਾ ਕਿ ਹੋਰ ਮੈਨੇਜਮੈਂਟ ਕਰੋ, ਹੋਰ ਜਿੱਦਾਂ ਕੁਝ ਸੁਸਾਇਟੀਆਂ ਬਣਾਓ, ਕੋਈ ਮਤਲਬ ਕਮੇਟੀ ਬਣਾਓ ਕਿ ਉਹ ਪ੍ਰੋਪਰ ਸਰਵੇ ਕਰਨ ਕਿ ਇਹ ਬੰਦੇ ਜਿਹੜੇ ਆ ਜਾਂ ਪਿੰਡਾਂ 'ਚ ਜਾ ਕੇ ਐਨ ਪ੍ਰੋਪਰਲੀ, ਕਿਉਂਕਿ ਹੁਣ ਜੇ ਆਪਾਂ ਕਿਸੇ ਪਿੰਡ ਦੇ ਕਿਸੇ ਇੱਕ ਬੰਦੇ ਤੇ ਸੱਦਾਂਗੇ ਤਾਂ ਉਹ ਗੱਲ ਬਣਨੀ ਨਹੀਂ ਹੈਗੀ।
ਜੀ।
ਹੁਣ ਮੈਂ ਜਾਊਂਗਾ ਜਾਂ ਮੈਂ ਕਿੰਨੇ ਕੁ ਤਰੀਕੇ ਨਾਲ ਦੇਖ ਸਕਦਾ? ਇਹ ਤਾਂ ਗੌਰਮੈਂਟਾਂ ਦਾ ਕੰਮ ਆ। ਇਹ ਕੰਮ ਨਾਲੇ ਤੁਸੀਂ ਕਹਿੰਦੇ ਵੀ ਗਾਂਹ ਤੋਂ ਦਵਾਈਆਂ ਚਾਹੀਦੀਆਂ ਜਾਂ ਹੋਰ ਚੀਜ਼ ਚਾਹੀਦੀ ਹੈ, ਇਹ ਕੰਮ ਕੋਈ ਇੱਕ ਦੋ ਦਿਨਾਂ ਦਾ ਨਹੀਂ ਹੈ, ਇਹ ਤਾਂ 6 ਮਹੀਨੇ ਦਾ। ਹੁਣ ਤੁਸੀਂ ਦੇਖੋ ਪਸ਼ੂਆਂ ਲਈ ਚਾਰਾ ਹੀ ਨਹੀਂ ਹੋਣਾ ਜਿੱਥੋਂ ਪਾਣੀ ਇੱਕ ਵਾਰੀ ਮਾਰ ਮਾਰ ਗਿਆ।
ਜੀ,
ਅਸੀਂ ਕਿਸਾਨਾਂ ਦੇ ਪੁੱਤ ਆ, ਸਾਨੂੰ ਪਤਾ ਉੱਥੇ 3-4 ਜੇ ਅੱਜ ਵੀ ਬੀਜਾਂਗੇ ਤੇ 3 ਮਹੀਨੇ 2 ਮਹੀਨੇ ਤਾਂ ਲੱਗਣਗੇ ਨਾ ਉਹਨੂੰ ਪੱਠੇ ਬੀਜਣ ਨੂੰ ਹੀ।
ਜੀ ਬਿਲਕੁਲ
ਉਹਨਾਂ ਕੋਲ ਤੂੜੀ ਤਾਂ ਹੋ ਹੀ ਨਹੀਂ ਸਕਦੀ, ਤੂੜੀ ਤਾਂ ਅਗਲੀ ਕਣਕ ਤੋਂ ਹੀ ਆਊਗੀ ਨਾ।
3 ਮਹੀਨੇ ਤੇ ਲੱਗ ਜਾਣੇ ਜੀ, ਰੇਤ ਸੁੱਕਣ ਲੱਗੇ ਲੱਗ ਜਾਣੇ ਜਿੰਨੀ ਜਿੰਨੀ ਫੁੱਟ ਫੁੱਟ ਹੋ ਗਈ।
ਮਤਲਬ ਜੋ ਵੀ ਆ ਤੁਸੀਂ ਫਸਲ ਨੂੰ ਹੋਊਗਾ। ਸੋ ਇਹ ਕੋਈ ਕੰਮ ਇੱਕ ਦੋ ਦਿਨ ਦਾ ਨਹੀਂ ਹੈਗਾ, ਇਹ ਲੰਮਾ ਕੰਮ ਆ। ਸੋ ਇਹਨੂੰ ਤੁਸੀਂ ਮੈਂ ਸਮਝਾਂਗੇ ਪੰਜਾਬ ਗੌਰਮੈਂਟ ਹੋਰ ਆਪਣੇ ਹੋਰ ਅੱਗੇ ਆਵੇ, ਉਹਨਾਂ ਦਾ ਜਾ ਕੇ ਸਰਵੇ ਕਰੇ, ਸਾਰਾ ਕੁਝ ਇੱਕ ਲਿਸਟ ਬਣਾ ਲੈਣ ਵੀ ਆਹ ਚੀਜ਼ ਆ, ਤੇ ਬੰਦਾ ਕਹਿੰਦਾ ਯਾਰ ਇਹਨੂੰ ਬੈੱਡ ਚਾਹੀਦੇ ਆ, ਇਹਨੂੰ ਆਹ ਚੀਜ਼ ਚਾਹੀਦੀ, ਇਹਨੂੰ ਆਹ ਚੀਜ਼ ਚਾਹੀਦੀ ਆ, ਤੇ ਜਿਹੜਾ ਮਰਜ਼ੀ ਬੰਦਾ ਕਹਿੰਦਾ ਯਾਰ ਮੈਂ ਇਹਨੂੰ ਇਹ ਦੇ ਦਿੰਦਾ, ਆਹ 10-11 ਘਰ ਜਾਂ ਆਹ ਪਿੰਡ ਦੇ ਵਿੱਚੋਂ ਇਫੈਕਟ ਹੋਏ ਆ, ਇਹਨਾਂ ਦੇ ਅਸੀਂ ਜ਼ਿੰਮੇਵਾਰੀ ਲੈ ਲੈਂਦੇ।
ਜੀ।
ਸੋ ਐਵੇਂ ਗੱਲਾਂ ਨਾਲ ਗੱਲ ਨਹੀਂ ਬਣਨੀ, ਕੋਈ ਕੁਛ ਅਨਾਉਂਸ ਕਰੀ ਜਾਂਦਾ, ਕੋਈ ਕੁਛ ਅਨਾਉਂਸ ਕਰੀ ਜਾਂਦਾ, ਕੁਛ ਮੈਨੇਜਮੈਂਟ ਕਰਕੇ ਆਪਾਂ ਗੱਲ ਕਰੀਏ ਤੇ ਜ਼ਿਆਦਾ ਗੱਲ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮਲਕੀਤ ਸਿੰਘ, ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਮਿਲ ਕੇ ਪੰਜਾਬ ਦੇ ਲੋਕਾਂ ਨਾਲ ਜਿਹੜਾ ਖੜਨ ਦੀ ਜ਼ਰੂਰਤ ਹੈ।
ਬਹੁਤ ਧੰਨਵਾਦ।
ਕੈਮਰਾ ਪਰਸਨ ਰਾਜਾ ਦੇ ਨਾਲ ਗੁਰਪ੍ਰੀਤ ਸਿੰਘ, the unmute, Amritsar Sahib.